ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਦੋ ਭਰਾ ਮੇਰੇ ਨਾਲ ਬੈਠੇ ਆ, ਹਨੀ ਵੀਰ ਤੇ ਆਪਣਾ ਪ੍ਰਿੰਕਲ ਵੀਰ। ਇਹਨਾਂ ਦਾ ਕਈ ਦਿਨਾਂ ਤੋਂ, ਕਈ ਸਾਲਾਂ ਤੋਂ ਮਸਲਾ ਉਲਝਿਆ ਹੋਇਆ ਬਹੁਤ ਜ਼ਿਆਦਾ। ਲੋਕ ਉਹ ਚੀਜ਼ ਦਾ ਸਵਾਦ ਲੈਂਦੇ ਆ। ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤ ਆ, ਸਾਡਾ ਵੀ ਪਰਿਵਾਰ ਆ ਉਹ, ਪਰ ਉਹ ਇੱਕ ਦੂਜੇ ਦੇ ਪਰਿਵਾਰਾਂ ਨੂੰ ਬੋਲਦੇ ਬੋਲਦੇ ਸੀ। ਸਾਡੇ ਦੋਨੇ ਏਰੀਏ ਦੇ ਆ ਭਰਾ ਨੇ ਮੇਰੇ। ਹੁਣ ਅੱਜ ਆ ਟੇਬਲ ਤੇ ਗੱਲ ਹੋ ਰਹੀ ਆ, ਅੱਜ ਤੋਂ ਬਾਅਦ ਨਾ ਕਦੇ ਪ੍ਰਿੰਕਲ ਵੀਰ, ਨਾ ਕਦੇ ਹਨੀ ਵੀਰ ਕਦੇ ਵੀ ਆਪਦੇ ਕਿਸੇ ਫੈਮਿਲੀ ਮੈਟਰ ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਆ ਕੇ ਦੂਜੇ ਨੂੰ ਨਹੀਂ ਬੋਲਣਗੇ। ਤੇ ਜਿਹੜੇ ਇਹਨਾਂ ਦੇ ਕੇਸ ਨੇ, ਜਿਹੜੀ ਦਰਖਾਸਤਾਂ ਨੇ, ਉਹ ਕਿਤੇ ਵਾਪਸ ਲੈਣਗੇ। ਤੇ ਬਾਕੀ ਤੁਹਾਨੂੰ ਆਪਦੇ ਮੂੰਹੋਂ ਤੇ ਦੋਨੇ ਵੀਰ ਤੁਹਾਡੇ ਨਾਲ ਆਪਦੇ ਵਿਚਾਰ ਸਾਂਝੇ ਕਰਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ, ਅਸੀਂ ਆਪ ਵੀ, ਠੀਕ ਹੈ, ਚਲੋ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ, ਪਰ ਜੋ ਵੀ ਸਰਕਮਸਟੈਂਸਸ ਹੋਏ ਆ, ਮੈਂ ਆਪਣੀ ਗਲਤੀ ਮੰਨਦਾ ਵੀ ਜੇ ਮੈਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਭੈਣ ਨੂੰ ਗਲਤ ਬੋਲਿਆ, ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਈਆਂ। ਬਾਈ ਰਿੱਕੀ ਅਜਨੋਦ ਨੇ 2-3 ਦਿਨ ਤੋਂ ਬਿਠਾਇਆ ਸੀ, ਗੱਲਬਾਤ ਕਰਦੇ ਸੀ। ਜੋ ਸਾਡੇ ਕਈ ਡਾਊਟ ਸੀ, ਕਈ ਗੱਲਾਂ ਸਹੀ ਵੀ ਸੀ, ਕਈ ਡਾਊਟ ਵੀ ਸੀ, ਉਹ ਕੱਢੇ ਆ। ਜੇ ਮੈਂ ਇਹਦੇ ਫਾਦਰ ਸਾਹਿਬ ਦੀ, ਇਹਦੇ ਮਦਰ, ਭੈਣ ਦੇ ਬਾਰੇ ਕੁਝ ਬੋਲਿਆ ਤਾਂ ਮੈਂ ਉਹ ਤੋਂ ਸੌਰੀ ਫੀਲ ਕਰਦਾ। ਤੇ ਅੱਜ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ, ਉਹ ਮੈਂ ਵਾਪਸ ਲਵਾਂਗਾ।
ਅੱਜ ਤੋਂ ਬਾਅਦ
ਰਿੱਕੀ ਵੀਰੇ ਮੂਹਰੇ ਜ਼ਬਾਨ ਆ ਤੇ ਬਾਕੀ ਵੀਰ ਇਹਨਾਂ ਨਾਲ ਗੱਲ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿੱਕੀ ਬਾਈ ਵੱਡਾ ਭਰਾ, ਜਿੱਦਾਂ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ, ਸਿਆਣੀ ਗੱਲ ਕਰਦੇ ਆ। ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹਨੀ, ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ, ਲੜਕੀਆਂ ਦੇ ਵਿਆਹ, ਹੁਣ ਬਾਈ ਹੋਣੀ ਹੈ 28 ਤਰੀਕ ਨੂੰ ਕਰ ਰਹੇ ਆ, ਬਹੁਤ ਵਧੀਆ। ਦੇਖੋ, ਇਨਸਾਨ ਗਲਤੀਆਂ ਦਾ ਪੁਤਲਾ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਧੁਲਿਆ ਬਾਈ, ਮੇਰੇ ਤੋਂ ਵੀ ਗਲਤੀਆਂ ਹੁੰਦੀਆਂ। ਜਦੋਂ ਕੋਈ ਗੱਲਾਂ ਏਦਾਂ ਦੀਆਂ ਹੋ ਜਾਂਦੀਆਂ, ਆਪਾਂ ਵੀ ਬੋਲਦੇ ਆ। ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਅੱਜ ਦੀ ਤਰੀਕ 'ਚ ਹਨੀ ਦੀ ਮੰਮੀ ਮੇਰੀ ਮੰਮੀ, ਇਸ ਤੋਂ ਵੱਧ ਮੈਂ ਕੋਈ ਲਫ਼ਜ਼ ਨਹੀਂ ਬੋਲਣਾ, ਨਾ ਇਸ ਤੋਂ ਵੱਧ ਮੇਰੇ ਕੋਲ ਕੋਈ ਲਫ਼ਜ਼ ਬੋਲਣ ਨੂੰ, ਠੀਕ ਆ। ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰਦਾਂ।
ਵੈਰੀ ਗੁੱਡ। ਠੀਕ ਹੈ। ਚਾਹੀਦੀ ਸੀ ਵੀਰੇ, ਆਪ
ਹਾਂ, ਮੈਂ ਆਪ ਹੀ ਆਪਣੇ, ਦੇਖੋ, ਬਾਕੀ ਰਹੀ ਗੱਲ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ, ਪਰਿਵਾਰ ਤੇ ਨਾ ਜਾਓ।
ਹਾਂ।
ਠੀਕ ਹੈ, ਤੁਸੀਂ ਆਪਦੀ ਲੜਾਈ ਲੜੋ, ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ। ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਹੋ ਜਾਂਦਾ। ਇਹਨਾਂ ਗੱਲਾਂ ਕਰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਰਿੱਕੀ ਬਾਈ ਦਾ ਵੀ ਧੰਨਵਾਦ ਕਰਦਾ, ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ, ਉਹ ਵੀ ਇਹ ਚੀਜ਼ ਨੂੰ ਹੱਕ 'ਚ ਨਹੀਂ।
ਬਿਲਕੁਲ, ਬਿਲਕੁਲ।
ਠੀਕ ਹੈ ਨਾ?
ਉਹਨਾਂ ਨਾਲ ਗੱਲ ਹੋਈ ਸੀ।
ਉਹ ਮੈਂ ਤੁਹਾਨੂੰ ਇਹ ਔਨ ਕੈਮਰਾ ਵੀ ਕਹਿ ਦਿੰਦਾ, ਜੇ ਉਹ ਕੋਈ ਗੱਲ ਏਦਾਂ ਦੀ ਮੈਨੂੰ ਬੋਲਦਾ ਹੀ ਆ, ਟੋਕਦਾ ਹੀ ਆ ਉਹ, ਮਤਲਬ ਵੀਰ, ਕੋਈ ਇਹ ਨਹੀਂ ਵੀ ਇਹਨਾਂ ਗੱਲਾਂ ਨੂੰ ਲੈ ਕੇ ਉਹ ਕੋਈ ਚੰਗੀ ਗੱਲ ਆ। ਬਾਕੀ ਮੈਨੂੰ ਸਿਰਫ ਇੱਕ ਗੱਲ ਦਾ ਸੀਗਾ ਹਨੀ ਨਾਲ ਵੀ ਯਾਰ ਨਵਜੀਤ ਬੈੱਡ ਤੇ ਆ, ਬਿਲਕੁਲ। ਵੀ ਉਹਦੇ ਬਾਰੇ ਜੋ ਵੀ ਹੈ ਉਹ ਹਨੀ ਨੇ ਸੌਰੀ ਮੰਗੀ, ਚਲੋ ਬਿਲਕੁਲ।
ਉਹ ਦੁੱਖ ਆ।
ਆਪਣਾ ਭਰਾ ਏ ਛੋਟਾ, ਵੱਡੀ ਗੱਲ ਹੈ, ਠੀਕ।
ਉਹਦੀ ਗਲਤੀ